ਉਹ ਚੌਂਕ ਚੋਂ ਜਾਂਦਾ ਨਾਸਕ ਨੂੰ। ਕਿਲਾ ਬਣਿਆ ਹੋਇਆ ਤੇ ਉਹ ਲੋਕ ਜਾ ਰਹੇ ਨੇ ਉੱਪਰ ਸੀੜੀਆਂ ਦੇ ਰਾਹੀਂ। ਤਾਂ ਤੇ ਅਸੀਂ ਮਾਲੇਗਾਂਵ ਦੇ ਲਾਗੇ ਪਹੁੰਚਣ ਵਾਲੇ ਆਪਾਂ। ਉਹ ਸਾ- ਉਹ ਸਾਹਮਣੇ ਮੇਨ ਰੋਡ ਚੱਲ ਰਿਹਾ, ਜਿੱਥੋਂ ਆਪਾਂ ਜਿੱਥੇ ਖੜੇ ਸੀ ਉਹ ਬਰੋਟੇ ਦੇ ਫੁੱਲ ਫਰੇਮ ਚ ਆ ਰਹੀ ਹੈ ਵੀਡੀਓ। ਲੈ ਮਿੱਤਰ, ਰੋਟੀ ਦੇਖੋ, ਤੇ ਆ ਲੱਗਿਆ ਦੂਜੀ ਦਾ ਪੇੜਾ ਆਪਾਂ। ਚਲੋ ਦੋਸਤੋ, ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਲਓ ਜੀ, ਆਪਣਾ ਟ੍ਰਿਪ ਚਾਲੂ ਹੋ ਗਿਆ ਸੀ ਮਹਾਰਾਸ਼ਟਰ ਦਾ ਪੰ- ਪੰਜਾਬ ਤੋਂ, ਤੇ ਆਪਣੇ ਬਲੌਗ ਤਾਂ ਨਹੀਂ ਆ ਰਹੇ ਸੀ, ਤਾਂ ਆਪਾਂ ਰਹਿ ਰਹੇ ਸੀ ਪਿੰਡ, ਇਸੇ ਕਰਕੇ ਗੱਡੀ ਤੇ ਆਉਣ ਦਾ ਮੌਕਾ ਨਹੀਂ ਮਿਲ ਰਿਹਾ ਸੀ। ਤੇ ਐਤਕੀ ਆਪਾਂ ਨੂੰ ਮੌਕਾ ਮਿਲਿਆ। ਕੱਲ ਚੱਲੇ ਸੀ ਪਿੰਡੋਂ ਆਪਾਂ ਕੋਈ ਦੁਪਹਿਰੇ ਜੇ, ਤੇ ਇਸ ਟਾਈਮ ਪਹੁੰਚ ਗਏ ਆਪਾਂ ਐਮਪੀ ਦੇ ਵਿੱਚ। ਸ਼ਾਮ ਦੇ ਚਾਰ ਵਜੇ ਆਪਾਂ ਸਟਾਰਟ ਕਰ ਰਹੇ ਹਾਂ ਇਹ ਬਲੌਗ, ਤੇ ਪਹੁੰਚੇ ਹੋਏ ਆਪਣੇ ਮਿੱਤਰ ਦੇ ਢਾਬੇ ਤੇ। ਤੇ ਇੱਧਰ ਤੁਸੀਂ ਢਾਬਾ ਦੇਖ ਸਕਦੇ ਹੋ, ਦੇਖ ਵੀ ਤੁਹਾਨੂੰ ਪਤਾ ਵੀ ਆ, ਕਿਉਂਕਿ ਇਹ ਤੁਹਾਨੂੰ ਵਾਰ-ਵਾਰ ਮੈਂ ਦੱਸ ਦਿੰਦਾ ਵੀ ਆਪਣੇ ਮਿੱਤਰ ਬੱਚੀ ਦਾ ਢਾਬਾ ਇਹ ਨਾਭੇ ਵਾਲੇ ਦਾ। ਤੇ ਹੁਣ ਆਪਾਂ ਇੱਥੇ ਚਾਹ ਪਾਣੀ ਪੀ ਲਿਆ, ਸਟਾਪ ਕਰਾਂਗੇ ਨਾ ਆਪਣਾ ਜ਼ਿਮੀਂਦਾਰਾਂ ਦੇ ਜਾ ਕੇ। ਤੇ ਬਾਕੀ ਮੌਸਮ ਦੇਖ ਸਕਦੇ ਹੋ, ਪੂਰਾ ਐਨ ਬੱਦਲਵਾਈ ਫੁੱਲ ਆ, ਤੇ ਮੀਂਹ ਮੂੰਹ ਫੁੱਲ ਜ਼ੋਰਾਂ ਤੇ ਪੈ ਰਿਹਾ। ਗੱਡੀ ਦੀ ਵੀ ਹਾਲਤ ਦੇਖ ਸਕਦੇ ਹੋ, ਦੋ ਦਿਨ ਲੱਗੇ ਸੀ ਸਾਨੂੰ ਧਵਾਉਣ ਤੇ, ਲੇਕਿਨ ਰਾਤੀ ਜਦ ਮੀਂਹ ਚਾਲੂ ਹੋ ਗਿਆ ਤੇ ਆਹ ਦੇਖ ਸਕਦੇ ਹੋ, ਕੋਈ ਨਹੀਂ ਕਹਿ ਸਕਦਾ ਵੀ ਗੱਡੀ ਧਵਾ ਕੇ ਲਿਆਂਦੀ ਆ ਕੀ ਕਰਿਆ। ਤੇ ਬਾਕੀ ਮਿੱਤਰੋ, ਕਰਦੇ ਆ ਆਪਣਾ ਸਫ਼ਰ ਫੇਰ ਦੁਬਾਰਾ ਕੰਟੀਨਿਊ।
ਲੱਗੇ ਜੀ ਆਪਾਂ ਹੁਣ ਗੱਡੀ ਕੱਢਣ ਢਾਬੇ ਤੋਂ ਜੀ। ਤੇ ਚਾਚਾ ਮੇਰਾ ਗੱਡੀ ਕੱਢ ਰਿਹਾ ਜੀ। ਮੌਸਮ ਦੇਖੋ ਕਿੰਨਾ ਸੋਹਣਾ ਗਾ। ਤੇ ਆਪਣੀ ਰਾਣੀ ਸਿੰਗਲਾ ਨਿਕਲ ਗਈ ਰੋਡ ਦੇ ਉੱਤੇ।
ਤੇ ਮਿੱਤਰੋ, ਲਓ ਜੀ, ਚੱਲ ਪਏ ਆਪਾਂ ਆਪਣੇ ਸਫ਼ਰ ਤੇ ਫੇਰ ਦੁਬਾਰਾ। ਤੇ ਬਾਕੀ ਮੌਸਮ ਦੇਖ ਸਕਦੇ ਹੋ, ਫੇਰ ਦੁਬਾਰਾ ਮੀਂਹ ਆ ਗਿਆ, ਤੇ ਮੀਂਹ ਲਗਾਤਾਰ ਐਮਪੀ ਦੇ ਵਿੱਚ ਪੈ ਹੀ ਰਿਹਾ, ਐਮਪੀ ਮਹਾਰਾਸ਼ਟਰ। ਤੇ ਸਾਨੂੰ ਰਾਜਸਥਾਨ ਦੇ ਵਿੱਚ ਹੀ ਸਟਾਰਟ ਹੋ ਗਿਆ ਸੀ ਆਪਣਾ ਜੈਪੁਰ ਟੱਪਣ ਸਾਰੀ। ਤੇ ਬਾਕੀ ਬਣੇ ਰਹੋ ਵੀਡੀਓ ਨਾਲ, ਸੋਹਣੇ ਸੋਹਣੇ ਲੋਕੇਸ਼ਨ ਦੇਖ ਸਕਦੇ ਹੋ ਤੁਸੀਂ, ਪਾਵਨ ਚੱਕੀਆਂ। ਤੇ ਮੌਸਮ ਆਪਣਾ
ਪਾਵਨ ਚੱਕੀ। ਦੋਸਤੋ, ਪਾਵਨ ਚੱਕੀ ਆ, ਮੈਂ ਪਹਿਲੀ ਵਾਰ ਦੇਖੇ ਨੇ, ਤੋਂ ਮੈਂ ਆਇਆ ਇੱਧਰ ਪਹਿਲੀ ਵਾਰ ਆਗਾ। ਹੁਣ ਆਪਾਂ ਨੂੰ ਛੋਟੀਆਂ ਲੱਗਦੀਆਂ ਨੇ, ਪਰ ਊਂ ਹੈ ਬਹੁਤ ਵੱਡੀਆਂ ਨੇ ਇਹ। ਬਹੁਤ ਵੱਡੇ ਵੱਡੇ ਇਹਨਾਂ ਦੇ ਪਰ ਨੇ ਤੇ ਘੁੰਮਦੀਆਂ ਹੌਲੀ ਹੌਲੀ ਨੇ। ਉਹ ਮੈਂ ਪਹਿਲੀ ਵਾਰ ਦੇਖਿਆ। ਕਿਉਂ ਚਾਚੇ?
ਹਾਂ, ਇਹ ਮੰਨ ਲਾ ਵੀ ਜਿਹੜਾ ਇੱਕ ਪੱਖਾ ਇਹਦਾ, ਇੱਕ ਫਾਰਾ ਇੱਕ ਗੱਡੀ ਤੇ ਆਉਂਦਾ।
ਮੈਂ ਆਇਆ। ਹਾਂ, ਆਪਣੀ ਇੱਕ ਗੱਡੀ ਇੱਕ ਗੱਡੀ ਤੋਂ ਵੀ ਬੜਾ ਹੋਊਗਾ ਆ, ਫਲੈਟ ਬੈੱਡ ਹੁੰਦੇ ਨੇ।
ਇਹ ਜੇ ਨਹੀਂ, ਜਿਹੜੇ ਟੇਲਰ ਹੁੰਦੇ ਨੇ ਵੱਡੇ। ਹਾਂ, ਜਿਹੜੀ ਇੱਕ ਮੋਟਰ ਆ ਇਹਦੀ ਇੱਕ ਗੱਡੀ ਦੇ ਵਿੱਚ ਆਉਂਦੀ ਆ, ਐਡੀ ਵੱਡੀ ਆਪਾਂ ਨੂੰ ਦੇਖਣ ਤਾਂ ਛੋਟੀਆਂ ਲੱਗ ਰਹੀਆਂ।
ਹਾਂ, ਆ ਦੇਖੋ, ਹੁਣ ਆਪਾਂ ਇੱਥੋਂ ਦਿਖਾਉਣ ਦੇ ਨੇ, ਇੱਥੋਂ ਦੇ ਐਨ ਦਿਖਦੀਆਂ ਨੇ ਇਹ। ਬਹੁਤ ਸੋਹਣੀਆਂ ਦਿਖਦੀਆਂ, ਬਹੁਤ ਸੋਹਣੀਆਂ ਲੱਗ ਰਹੀਆਂ ਨੇ ਮੈਨੂੰ ਇਹ, ਕਿਉਂ ਜਦੋਂ ਹੌਲੀ ਹੌਲੀ ਘੁੰਮਦੇ ਨੇ। ਆਹ ਦੇਖੋ ਉਰੇ ਕਿੰਨਾ ਮੀਂਹ ਪੈ ਰਿਹਾ। ਮੌਸਮ ਯਾਰ ਬਾਹਲਾ ਹੀ ਖਰਾਬ ਹੋ ਰਿਹਾ ਉਰੇ, ਪਰ ਐਂ ਆ ਵੀ ਠੰਡ ਬਹੁਤ ਆ। ਪਰ ਤੇ ਗੱਡੀ ਚਲਾਉਣ 'ਚ ਵੀ ਨਜ਼ਾਰਾ ਆ ਰਿਹਾ। ਕਿਉਂ ਚਾਚੇ,
ਐਨ ਫੁੱਲ,
ਗੱਡੀ ਚਲਾਉਣ 'ਚ ਨਜ਼ਾਰਾ ਬਹੁਤ ਆ ਰਿਹਾ ਹੈਗਾ। ਹੂੰ
ਕਿਉਂਕਿ ਧੁੱਪ ਵੀ ਨਹੀਂ ਹੈਗੀ, ਠੰਡੀ ਠੰਡੀ ਹਵਾ ਚੱਲ ਰਹੀ ਆ।
ਹੂੰ
ਬਾਕੀ ਮੀਂਹ ਵੀ ਪਈ ਜਾ ਰਿਹਾ ਤੇ ਬਾਕੀ ਸਾਰਾ ਮਾਹੌਲ ਪੰਜਾਬ ਵਾਲਾ ਇਹ, ਸਾਰੀ ਖੇਤੀਬਾੜੀ ਹੁੰਦੀ ਆ।
ਹਾਂ ਦੇਖੋ ਆ ਮੰਦਾ ਪੌਣ ਚੱਕੀਆਂ ਬਹੁਤ ਸੋਹਣੀਆਂ ਲੱਗ ਰਹੀਆਂ ਨੇ। ਮੈਂ ਤਾਂ ਬਾਰ-ਬਾਰ ਇਹਨਾਂ ਨੂੰ ਦੇਖੀ ਜਾਂਦਾ। ਉਹ ਪਹਿਲਾਂ ਕਿਤਾਬਾਂ 'ਚ ਪੜ੍ਹੀਆਂ ਸੀ ਇਹ ਇਹ ਚੀਜ਼ਾਂ, ਤੇ ਅੱਜ ਆਪਾਂ ਰੀਅਲ 'ਚ ਦੇਖ ਲਈਆਂ।
ਬਾਕੀ
ਇਹ ਫਰਕ ਹੁੰਦਾ ਨਾ। ਚਲੋ
ਨਾਲ ਟ੍ਰੇਨ ਦੀ ਲੀਹ ਆ,
ਹਾਂ, ਪਵਨ ਚੱਕੀ ਕਿੰਨੀ ਸੋਹਣੀ ਲੱਗਦੀ ਆ।
ਇਹ ਨਾਲ ਟ੍ਰੇਨ ਦੀ ਲੀਹ ਆ। ਤਾਂ ਬਾਕੀ ਇਹ ਜਗ੍ਹਾ ਬਾਰੇ ਦੱਸਿਓ ਜਿਹੜੇ ਉੱਧਰ ਚੱਲਦੇ ਨੇ ਵੀ ਇਹ ਜਗ੍ਹਾ ਹੈ ਕਿੱਥੇ ਜੀ ਆ। ਟ੍ਰੇਨ ਦੀ ਲੀਹ ਦੇ ਨਾਲ ਹੀ ਪਾਵਨ ਚੱਕੀਆਂ ਲੱਗੀਆਂ ਹੋਈਆਂ ਨੇ।
ਹਾਂਜੀ ਦੋਸਤੋ, ਦੇਖੋ ਪੈਂਦਾ ਫਿਰ ਸਨਕਾਟਾ ਗੱਡੀ ਦਾ ਹੈ, ਜਾਂਦੀ ਹੈ ਰਾਣੀ ਸੁੰਦਰਾ, ਦੇਖੋ ਧੂੜ ਪੱਟਦੀ, ਲੱਕੋ ਪੱਟਦੀ ਜਾਂਦੀ ਹੈ ਦੇਖਾ। ਜੀ ਦੋਸਤੋ, ਅਸੀਂ ਲੱਗੇ ਜੀ ਹੁਣ ਚਾਹ ਪੀਣੀ ਜੀ ਖੜ ਕੇ ਇੱਥੇ। ਆਪਾਂ ਜਾਬਰਾ ਪਾਰ ਕਰਕੇ ਖੜਿਆਂਗੇ ਤੇ ਹੁਣ ਲੱਗੇ ਸੀ ਚਾਹ ਪੀਣਾ। ਤੇ ਚੱਕੜ ਬਹੁਤ ਹੋ ਰਿਹਾ, ਤੁਹਾਨੂੰ ਦੱਸਿਆ ਜੀ ਮੀਂਹ ਬਹੁਤ ਇੱਧਰ, ਚੱਕੜ ਬਹੁਤ ਹੋ ਰਿਹਾ ਹੈਗਾ, ਬੜਾ ਜ਼ਿਆਦਾ ਗੰਦ ਪਿਆ ਪਿਆ। ਆਪਾਂ ਚੱਲੇ ਦੀ ਭਾਂਡੇ ਬਣਾਉਣ ਗੱਡੀ 'ਚ, ਚਾਹ ਪੀਤੀ ਜਿਹੜੀ ਆਪਾਂ ਢਾਬੇ ਤੇ ਚੱਲੇ ਆ। ਤੇ ਯਾਰ ਚੱਕੜੇ ਬਹੁਤ ਹੋਇਆ ਪਿਆ, ਦੇਖ ਲਓ ਥਾਂ ਥਾਂ ਪਾਣੀ, ਗੱਡੀ 'ਚ ਵੜਨ ਨੂੰ ਵੀ ਨੀ ਜੀ ਕਰ ਰਿਹਾ। ਉਹ ਚੱਪਲਾਂ ਸਾਰੇ ਲਿਬੜੀਆਂ ਤੇ ਚੱਪਲਾਂ ਧੋ ਕੇ ਫਿਰ ਆਪਾਂ ਆਉਂਦੇ ਹਾਂ, ਢਾਬਾ ਦਿਖਾਉਣਾ ਤੁਹਾਨੂੰ। ਵਧੀਆ ਢਾਬਾ ਬਹੁਤ ਘੈਂਟ ਬਣਾਇਆ ਪੂਰਾ। ਹਾਂਜੀ ਦੋਸਤੋ ਜੀ, ਅਸੀਂ ਪਹੁੰਚ ਗਏ ਜੀ ਗੁਜਰੀ ਘਾਟ 'ਚ। ਮੀਂਹ ਬਹੁਤ ਪੈ ਰਿਹਾ ਜੀ, ਮੌਸਮ ਚੈੱਕ ਕਰੋ ਜੀ, ਕਿੰਨਾ ਸੋਹਣਾ ਮੌਸਮ ਹੋਇਆ ਪਿਆ, ਆਨੰਦਮਈ ਮੌਸਮ, ਪੂਰਾ ਆਨੰਦ ਆ ਰਿਹਾ। ਹਾਂਜੀ ਦੋਸਤੋ, ਇਹ ਨਦੀ ਹੈ ਜੀ, ਬਹੁਤ ਵੱਡੀ ਨਦੀ ਹੈ, ਇਹ ਪੁੱਠੀ ਚੱਲਦੀ ਹੈ ਪਰ ਉਹ ਆ ਹਨੂਮਾਨ ਬਾਬੇ ਦੀ ਮੂਰਤੀ ਆ, ਤੁਹਾਨੂੰ ਦਿਖਾਉਣਾ ਜ਼ੂਮ ਕਰਕੇ, ਉਹ ਦੇਖੋ ਬਹੁਤ ਸੋਹਣੀ ਬਣੀ ਹੋਈ ਆ। ਤੇ ਇਹ ਨਦੀ ਪੁੱਠੀ ਚੱਲਦੀ ਹੈ ਜੀ। ਵਿਊ ਬਹੁਤ ਸੋਹਣਾ, ਮੌਸਮ ਬਹੁਤ ਵਧੀਆ ਹੋਇਆ ਪਿਆ। ਆ ਘਾਟ ਪੈ ਗਿਆ ਅੱਗੇ ਆਪਾਂ ਨੂੰ, ਬਹੁਤ ਵੱਡਾ ਘਾਟ ਆ। ਦੇਖੋ ਮੌਸਮ ਕਿੰਨਾ ਵਧੀਆ, ਗਿੱਲਾ ਬਾਰਿਸ਼ ਫੁੱਲ ਹੋ ਰਹੀ ਹੈ। ਹਾਂਜੀ ਦੋਸਤੋ ਜੀ, ਆਹ ਦੇਖੋ ਜੀ ਵਿਊ ਕਿੰਨਾ ਸੋਹਣਾ। ਅਸੀਂ ਗੁਜਰੀ ਘਾਟ ਤੇ ਆ ਜੀ, ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਤੇ ਹੁਣ ਵੀ ਦਿਖਾ ਰਿਹਾ ਤੁਹਾਨੂੰ। ਦੇਖੋ ਕਿੰਨਾ ਸੋਹਣਾ ਵਿਊ ਆ। ਉਹ ਦੇਖੋ ਸਾਹਮਣੇ ਘਰ ਤੁਹਾਨੂੰ ਦਿਖਾਉਣਾ ਮੈਂ ਇੱਕ, ਉਹ ਉਹ ਦੇਖੋ ਬਹੁਤ ਆਨੰਦ ਆ ਰਿਹਾ ਜੀ, ਬਹੁਤ ਜ਼ਿਆਦਾ ਆਨੰਦ ਆ ਦੇਖੋ ਦੋਸਤੋ ਨਜ਼ਾਰਾ, ਕਿੰਨਾ ਸੋਹਣਾ ਨਜ਼ਾਰਾ, ਪਰਬਤ ਪਹਾੜ ਡਾਊਨ ਉੱਤਰਦੀ ਹੋਈ ਗੱਡੀ।
ਲੋ ਜੀ ਦੋਸਤੋ, ਲੋ ਜੀ ਦੋਸਤੋ, ਆਪਾਂ ਪਹੁੰਚ ਗਏ ਤੇ ਆਪਣਾ ਮਹਾਰਾਸ਼ਟਰ ਬਾਰਡਰ ਤੇ, ਤੇ ਗੁਰੂ ਘਰ ਤੋਂ ਲੰਗਰ ਪਾਣੀ ਛਕ ਲਿਆ ਆਪਾਂ ਨੇ। ਤੇ ਹੁਣ ਦੁਬਾਰਾ ਫੇਰ ਆਪਣਾ ਲੱਗਿਆ ਸਫ਼ਰ ਕੰਟੀਨਿਊ ਕਰਨ, ਕਿਉਂਕਿ ਬਾਰਿਸ਼ ਦਾ ਟਾਈਮ ਆ, ਥੱਲੇ ਉਤਰਨ ਨੂੰ ਵੀ ਨਹੀਂ ਦਿਲ ਕਰਦਾ। ਦੇਖ ਸਕਦੇ ਹੋ ਗੁਰੂ ਘਰ ਦੀ ਪਾਰਕਿੰਗ ਆ ਇਹ, ਕਿਵੇਂ ਚੱਕੜ ਹੋਇਆ ਪਿਆ। ਇਸੇ ਕਰਕੇ ਵੀਡੀਓ ਵੀ ਥੱਲੇ ਉਤਰ ਕੇ ਨਹੀਂ ਬਣਾ ਸਕਦੇ, ਕਿਉਂਕਿ ਪੈਰ ਪੂਰ ਲੱਬੜੇ ਜਾਂਦੇ ਨੇ ਫਿਰ ਗੱਡੀ ਦੇ ਵਿੱਚ, ਮੰਨ ਲਓ ਉਹ ਸਮੈਲ ਜਿਹੀ ਆਈ ਜਾਂਦੀ ਹੈ ਗਿੱਲੇ ਪਨ ਦੀ, ਤਾਂ ਕਰਕੇ ਉਤਰਨ ਦਾ ਵੀ ਟਾਈਮ ਘੱਟੇ ਲੱਗ ਰਿਹਾ। ਤੇ ਰਾਤੀ ਆਪਾਂ ਰੁਕ ਗਏ ਸੀ ਉੱਥੇ ਆਪਣਾ ਜ਼ਿਮੀਂਦਾਰਾਂ ਦੇ, ਉੱਥੋਂ ਸਵੇਰੇ ਚੱਲੇ ਸੀ ਕੋਈ ਤਿੰਨ ਕੁ ਵਜੇ। ਤੇ ਹੁਣ ਆਪਾਂ ਫੇਰ ਆਪਣਾ ਸਫ਼ਰ ਕਰਤਾ ਦੁਬਾਰਾ ਕੰਟੀਨਿਊ, ਦੇਖ ਸਕਦੇ ਹੋ ਤੁਸੀਂ। ਲਓ ਜੀ, ਰੋਡ ਤੇ ਚਾੜ ਕੇ ਫਿਰ ਮਿਲਦੇ ਆ।
ਆ ਦੇਖੋ ਦੋਸਤੋ ਆਪਣੀ ਗੱਡੀ, ਇਹਦੀ ਲੁੱਕ ਚੈੱਕ ਕਰੋ ਮਾੜੀ ਜੀ। ਘਰੋਂ ਅਸੀਂ ਨੇ ਵਿੱਚ ਵੜ ਵੜ ਕੇ ਧੋਈ ਇਹ, ਥੱਲੇ ਵੜ ਵੜ ਕੇ। ਤੇ
ਦੋ ਦਿਨ ਲੱਗ ਗਏ ਧੋਣ ਨੂੰ, ਤੁਸੀਂ ਐਂ ਲਾ ਲਓ ਵੀ ਦੋ ਮਿੰਟਾਂ 'ਚ ਰੱਬ ਨੇ ਨਿਬੇੜ ਕੇ ਪਰਾਂ ਕਰਤੀ, ਕਹਿੰਦਾ ਵੀ ਚਲੋ ਬਈ ਧੋਤੀ ਕਾ ਤੁਹਾਨੀ ਗੱਡੀ ਤੁਸੀਂ ਨੇ। ਤੇ ਬਾਕੀ ਚੱਲ ਰਹੇ ਜਾਂ ਦੇਖ ਸਕਦੇ ਹੋ ਰੋਡ ਦਾ ਹਾਲ। ਮਹਾਰਾਸ਼ਟਰ ਦੇ ਵਿੱਚ ਹੁਣ ਸਾਨੂੰ ਤੰਗ ਕਰਨਗੇ ਜੰਪ, ਉਧਰੋਂ ਮੋਸ਼ਨ ਫੜੂਗੀ ਗੱਡੀ, ਉਧਰੋਂ ਜੰਪ ਜੰਪ ਅੰਨੇ ਨੇ ਪੁੱਛੋ ਨਾ, ਹਰੇਕ ਕੱਟ ਤੇ ਤੁਹਾਨੂੰ ਜੰਪ ਮਿਲਣਗੇ।
ਤੇ ਗੱਡੀ ਅਸੀਂ ਤਾਂ ਨਹੀਂ ਸਾਫ਼ ਕਰੀ ਦੋਸਤੋ ਵੀ ਕਿਉਂ ਇੱਧਰ ਬਾਰਿਸ਼ਾਂ ਦਾ ਮੌਸਮ ਆ, ਵੀ ਜੇ ਹੁਣ ਸਾਫ਼ ਕਰਤੀ ਤਾਂ ਦੋ ਚਾਰ ਮਿੰਟ ਦੇ ਵਿੱਚ ਵਿੱਚ ਫੇਰ ਲਿਬੜ ਜੂਗੀ। ਤੇ ਲਿਬੜੀ ਇੰਨੀ ਕੁ ਹੋਈ ਆ ਵੀ
ਸਾਫ਼ ਕਰਨ ਨੂੰ ਜੀ ਕਰਦਾ।
ਸਾਫ਼ ਕਰਨ ਨੂੰ ਜੀ ਨਹੀਂ ਕਰ ਰਿਹਾ, ਬਹੁਤ ਜ਼ਿਆਦਾ ਗੰਦ ਪੈ ਰਿਹਾ ਹੈਗਾ। ਸਾਰੇ ਅਸੀਂ ਥੱਲੋਂ ਵੜ ਕੇ ਐਕਸਲ, ਚਾਸੀ, ਕਮਾਣੀਆਂ, ਥੱਲੇ ਸ਼ਾਫਟਾਂ ਸ਼ੂਫਟਾਂ ਸਾਰਿਆਂ ਦੇ ਡੀਜ਼ਲ ਮਾਰਿਆ, ਨੀਚੇ ਵੜ ਕੇ ਸਾਨੂੰ ਦੋ ਦਿਨ ਲੱਗ ਗਏ। ਤੇ ਪਰ ਹੁਣ ਹੁਣ ਸਾਡਾ ਦੇਖਣ ਨੂੰ ਵੀ ਨਹੀਂ ਜੀ ਕਰਦਾ ਥੱਲੇ ਵੜ ਕੇ ਵੀ ਅਸੀਂ ਇੰਨੀ ਮਿਹਨਤ ਨਾਲ ਧੋਈ ਗੱਡੀ ਤੇ ਹੁਣ ਲਿਬੜ ਗਈ। ਚਲੋ ਦੋਸਤੋ ਮਿਲਦੇ ਆ ਤੁਹਾਨੂੰ, ਜੇ ਕੋਈ ਵਧੀਆ ਵਿਊ ਮਿਲਿਆ ਜ਼ਰੂਰ ਦਿਖਾਵਾਂਗੇ। ਜਿਵੇਂ ਆਹ ਦਿਖਾਤਾ ਤੁਹਾਨੂੰ, ਮਿਲਿਆ ਜ਼ਰੂਰ ਦਿਖਾਵਾਂਗੇ।
ਲਓ ਜੀ ਮਿੱਤਰੋ, ਆਪਾਂ ਮਹਾਰਾਸ਼ਟਰ ਦੇ ਜੰਪਾਂ ਤੇ ਆਪਣਾ ਹੋ ਰਿਹਾ ਸਵਾਗਤ, ਤੇ ਆਪਾਂ ਪੁਲ ਦੇ ਉੱਤੇ ਆ ਗਏ ਹਾਂ। ਦਿਖਾ ਸਕਦੇ ਹੋ ਤੁਸੀਂ ਪੁਲ ਜਿਹੜਾ ਕਿ ਥੱਲੇ ਤੁਸੀਂ ਰੋਡ ਦੇਖ ਰਹੇ ਹੋ, ਇਹ ਜਾਂਦਾ ਚੋਪੜੇ ਨੂੰ, ਚੋਪੜਾ ਜਾਲਨੇ ਨੂੰ
ਉਹ ਜਾ ਰਿਹਾ ਰੋਡ ਜਿਹੜਾ।
ਤੇ ਜਾ ਰਿਹਾ। ਤੇ ਆਪਾਂ ਇਸ ਟਾਈਮ ਚੱਲ ਰਹੇ ਹਾਂ ਪੁਲ ਦੇ ਉੱਤੇ। ਤੇ ਮਹਾਰਾਸ਼ਟਰ ਦੇ ਵਿੱਚ ਹੋਰ ਕੋਈ ਤੰਗੀ ਨਹੀਂ, ਬਸ ਇੱਕ ਜੰਪਾਂ ਦੀ। ਜੰਪ ਅੰਨੇ ਨੇ ਨਾ ਪੁੱਛੋ ਨਾ, ਪੈਰ ਦੁਖਣ ਲਾ ਦੇਣਗੇ। ਮੁੰਡੇ ਨੂੰ ਮੈਂ ਹੱਸ ਰਿਹਾ ਸੀ, ਪਹਿਲੀ ਵਾਰ ਆਇਆ ਇਹ, ਕਹਿੰਦਾ ਵੀ ਚਾਚੇ ਇੰਨੇ ਜੰਪ, ਮੈਂ ਕਿਹਾ ਤੂੰ ਦੇਖਦਾ ਜਾ, ਹਜੇ ਤਾਂ ਸਟਾਰਟ ਹੋਏ ਨੇ, ਗਾਹਾਂ ਗਾਹਾਂ ਦੇਖ, ਮੈਂ ਕਿਹਾ ਇਹਦਾ ਕਿਲੋ ਕਿਲੋਮੀਟਰ ਤੇ ਜੰਪ ਮਿਲਣਗੇ। ਬਾਕੀ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਲੋਕੇਸ਼ਨ ਦਿਖਾ ਕਿੰਨੀ ਸੋਹਣੀ ਆ, ਫਿਰ ਮੱਕੀ ਲੱਗੀ।
ਆ ਦੇਖੋ ਆ ਮੱਕੀ ਲੱਗੀ ਹੋਈ, ਥੱਲੇ ਗਾਵਾਂ ਫਿਰਦੇ ਨੇ ਪੈਟਰੋਲ ਪੰਪ ਤੇ, ਉਹ ਕਿੰਨੀਆਂ ਨੇ ਉੱਥੇ।
ਸਾਰੀ ਫੀਲਿੰਗ ਪੰਜਾਬ ਦੀ ਆ।
ਵਾਤਾਵਰਨ ਤਾਂ ਬਹੁਤ ਵਧੀਆ ਉਰੇ, ਪਰ ਬਸ ਜਿਹੜੀ ਤੁਹਾਨੂੰ ਦੱਸੀ ਗੱਲ ਵੀ ਜੰਪ ਵਾਲੀ ਥੋੜਾ ਜਿਹਾ।
ਬੋਲੀ ਦਾ ਫਰਕ ਆ, ਹਰੇਕ ਦੇ ਆਪਣੀ ਆਪਣੀ ਸਟੇਟ ਦੀ ਕਲਚਰ ਦੀ ਬੋਲੀ ਆ।
ਹਾਂ,
ਆਪਾਂ ਸਹੀ ਆ ਤਾਂ ਸਾਰੀ ਸਹੀ ਨੇ, ਤੂੰ ਆਪਾਂ ਗਲਤ ਆ ਤਾਂ ਸਾਰੀ ਗਲਤ ਨੇ, ਠੀਕ ਆ ਨਾ ਜੀ। ਬਾਕੀ ਰੋਡ ਦਾ ਲਓ ਨਜ਼ਾਰਾ।
ਬਣੇ ਰਹੋ ਵੀਡੀਓ ਦੇ ਨਾਲ, ਅੱਗੇ ਤੁਹਾਨੂੰ ਦਿਖਾਉਣਾ ਦੋਸਤੋ। ਆ ਭਾਈ ਸਾਨੂੰ ਦੇਖ ਕੇ ਹੱਸਦਾ ਹੋਇਆ।
ਲੋ ਜੀ ਦੋਸਤੋ, ਆਪਾਂ ਪਹੁੰਚ ਚੁੱਕੇ ਆ ਨਾ ਧੁਲੀਆ। ਧੁਲੀਏ ਮੰਨ ਲਓ ਵੀ ਜਿਹੜਾ ਵੀ ਪਹਿਲਾ ਚੌਂਕ ਆ ਗਿਆ ਤੇ ਅੰਦਰੋਂ ਮੁੜ ਜਾਂਦੇ ਆਪਾਂ, ਗਾਹਾਂ ਦਿਖਾ ਸਕਦੇ ਹੋ। ਇੱਥੋਂ ਜਾਂਦਾ ਇਹਨੂੰ ਔਰੰਗਾਬਾਦ ਨੂੰ, ਜਾਲਨਾ ਔਰੰਗਾਬਾਦ ਰੋਡ ਜਾ ਰਿਹਾ ਤੇ ਆਪਾਂ ਨੇ ਜਾਣਾ ਬਿਲਕੁਲ ਸਿੱਧਾ।
ਹੂੰ
ਤੇ ਆਹ ਰੋਡ ਦੀ ਹਾਲਤ ਦੇਖ ਸਕਦੇ ਹੋ, ਬਾਹਲੀ ਟੁੱਟਿਆ ਪਿਆ ਇਹ। ਬਾਕੀ ਆਪਾਂ ਹੁਣ ਜਾ ਕੇ ਗੁਰੂ ਘਰ ਖੜਾਂਗੇ, ਮੰਨ ਲਓ ਵੀ ਸਾਈਡ ਤੇ ਗੁਰੂ ਘਰ ਆ ਜਾਂਦਾ, ਆਪਾਂ ਅੰਦਰ ਸਾਈਡ ਪੁਲ ਤੇ ਖੜਾਂਗੇ ਤੇ ਉੱਥੇ ਦੇਖਦੇ ਹਾਂ ਗੱਡੀ ਦੇ ਗਰੀਸ ਗਰੂਸ ਕਰਾ ਦਾਂਗੇ। ਬਾਕੀ ਦੇਖ ਸਕਦੇ ਹੋ ਰੋਡ ਦੀ ਹਾਲਤ ਕਿਹੋ ਜਿਹੀ ਹੋਈ ਪਈ ਆ,
ਬਹੁਤ ਟੁੱਟਿਆ ਪਿਆ ਰੋਡ ਯਾਰ।
ਬਾਹਲੀ ਖਤਮ ਹੋਇਆ ਪਿਆ।
ਹੂੰ ਬਾਹਰੋਂ ਵੀ ਟੁੱਟਿਆ ਪਿਆ। ਤੇ ਬਾਕੀ ਮੀਂਹ ਉਰੇ ਬੰਦ ਹੋਇਆ ਆ ਕੇ, ਪਿੱਛੇ ਮੀਂਹ ਬਹੁਤ ਪੈ ਰਿਹਾ ਸੀ, ਉਰੇ ਬੰਦ ਹੋਇਆ ਮੀਂਹ ਆ ਕੇ।
ਹਾਂ, ਉਰੇ ਮੀਂਹ ਨਹੀਂ ਹੈਗਾ।
ਸਾਰਾ ਦਿਨ ਦਾ ਮੀਂਹ ਪੈ ਰਿਹਾ ਸੀ, ਉਰੇ ਬੰਦ ਹੋਇਆ ਮੀਂਹ ਆ ਕੇ।
ਹਾਂ, ਪੂਰੇ ਵੀ ਸਿਰਫ ਮੈਨੂੰ ਲੱਗਦਾ ਦਸ ਮਿੰਟ ਵਾਸਤੇ ਬੰਦ ਹੋਇਆ, ਮੀਂਹ ਪੈ ਕੇ ਹਟ ਗਿਆ, ਕਿਉਂਕਿ ਟ੍ਰੈਫਿਕ ਬਹੁਤ ਆ ਨਾ ਇਹ ਰੋਡ ਦੇ ਉੱਤੇ, ਜਿਹੜਾ ਕਿ ਆਪਣਾ ਇਹ ਮੁੰਬਈ ਵਾਲਾ ਰੋਡ ਆ, ਗੱਡੀ ਬਹੁਤ ਚੱਲਦੀ ਉਹਦੇ ਕਰਕੇ ਛੇਤੀ ਪਾਣੀ ਸੁੱਕ ਜਾਂਦਾ।
ਹਾਂ
ਤੇ ਬਾਕੀ ਮਿੱਤਰੋ ਬਣੇ ਰਹੋ ਵੀਡੀਓ ਦੇ ਨਾਲ, ਦਿਖਾਵਾਂਗੇ ਹੁਣ ਤੁਹਾਨੂੰ ਗਾਹਾਂ ਘਾਟ ਦਾ ਹੀ ਵਿਊ। ਨਾਲ ਤੋਂ ਨਿਕਲ ਕੇ ਆਪਾਂ ਪੁਲ ਦੇ ਉੱਤੇ ਚੜ੍ਹ ਰਹੇ ਹਾਂ ਤੇ ਸਾਹਮਣੇ ਤੁਹਾਨੂੰ ਦਿਖਾਉਂਦੇ ਆਪਾਂ ਗੁਰੂ ਘਰ, ਤੇ ਗੁਰੂ ਘਰ ਦੇ ਲਾਗੇ ਪਹੁੰਚਣ ਵਾਲੇ ਆਪਾਂ। ਬਾਹਰੋਂ ਕਰਾਂਗੇ ਨਮਸਕਾਰ, ਕਿਉਂਕਿ ਨਹਾਤੇ ਨਹੀਂ ਹੋਏ ਤਾਂ ਅੰਦਰ ਆਪਾਂ ਜਾਂਦੇ ਨਹੀਂ। ਤੇ ਉਧਰੋਂ ਬਾਬਾ ਸੁੱਖ ਰੱਖੇ ਤਾਂ ਵਾਪਸੀ ਜ਼ਰੂਰ ਆਪਾਂ ਕੱਦੂ ਮੁੜ ਕੇ ਜਾਵਾਂਗੇ। ਤੇ ਪੰਜਾਬੀਆਂ ਨੂੰ ਗੁਰੂ ਘਰ ਨੂੰ ਇਹ ਦੇਖ ਕੇ ਹੌਸਲਾ ਹੋ ਜਾਂਦਾ, ਦੇਖ ਕਿੰਨਾ ਸੋਹਣਾ।
ਹਾਂ, ਦੇਖੋ,
ਪਹਿਲਾਂ ਜਦ ਇਹ ਪੁਲ ਨਹੀਂ ਹੁੰਦਾ ਤੇ ਗੱਡੀਆਂ ਅੰਦਰ ਜਾਂਦੀਆਂ ਸੀ, ਉਹ ਗੱਡੀਆਂ ਖੜੀਆਂ ਦੇਖ ਅੰਦਰ, ਅੰਦਰ ਪਾਰਕਿੰਗ ਬਣੀ ਹੋਈ ਆ ਬਹੁਤ ਸੋਹਣੀ।
ਹਾਂ ਉਹ ਦੇਖੋ ਬਹੁਤ ਸੋਹਣਾ ਗੁਰੂ ਘਰ ਹੈਗਾ। ਤੇ ਵਾਹਿਗੁਰੂ ਸੱਚੇ ਪਾਤਸ਼ਾਹ। ਯਾਰ ਇੱਕ ਹੌਸਲਾ ਹੀ ਹੁੰਦਾ ਨਾ ਦੇਖ ਕੇ ਆਪਣਾ। ਹਾਂਜੀ ਮਿੱਤਰੋ, ਅਸੀਂ ਪਹੁੰਚ ਚੁੱਕੇ ਜੀ ਹੋਟਲ ਸਾਈਂ ਪ੍ਰਸਾਦ ਢਾਬੇ ਤੇ, ਤੇ ਗੱਡੀ ਆਪਾਂ ਖੜਾਤੀ ਜਾਂ ਕਰਕੇ ਸੈੱਟ ਕਰਕੇ, ਤੇ ਆਪਾਂ ਆਪਣੀ ਲੋਕੇਸ਼ਨ ਤੋਂ ਥੋੜੇ ਹੀ ਪਿੱਛੇ ਆਂਗੇ, ਵੀ ਵੀਹ ਤੀਹ ਕਿਲੋਮੀਟਰ ਪਿੱਛੇ ਖੜ ਗਏ ਦੀ, ਤਾਂ ਕਿ
ਹਾਂ, ਹੁਣ ਇੱਥੇ ਲਿਆ ਤੀ ਆਪਾਂ ਨੇ, ਇੱਥੋਂ ਚੱਲਾਂਗੇ ਸਵੇਰੇ ਤਿੰਨ ਕੁ ਵਜੇ ਉੱਠ ਕੇ, ਕਿਉਂਕਿ ਆਪਣਾ ਸਫ਼ਰ ਰਹਿ ਗਿਆ ਸਾਰੀ ਪੰਜਾਹ ਕਿਲੋਮੀਟਰ। ਕਈ ਵਾਰ ਫਿਰ ਉੱਥੇ ਆਪਾਂ ਨੂੰ ਜਗ੍ਹਾ ਨਾ ਮਿਲੇ, ਢਾਬਾ ਨਾ ਮਿਲੇ, ਫਿਰ ਔਖਾ ਹੋ ਜਾਣਾ, ਕਿਉਂਕਿ ਹੁਣ ਇੱਥੋਂ ਆਪਾਂ ਟ੍ਰੇਨ ਬਣਨੀ ਜਾਊਗੀ ਆਪਣੀ। ਸਵੇਰੇ ਸੱਤ ਵਜੇ ਵਪਾਰੀ ਕਹਿੰਦਾ ਮੇਰੇ ਵਾਸਤੇ ਆਉਣੀ ਚਾਹੀਦੀ ਹੈ ਗੱਡੀ। ਉਸ ਤੋਂ ਬਾਅਦ ਮੰਨ ਲਓ ਤਿੰਨ ਵਜੇ ਉੱਠਾਂਗੇ, ਪੰਜਾਹ ਕਿਲੋਮੀਟਰ ਤੁਹਾਨੂੰ ਪਤਾ ਕਿੰਨਾ ਕੁ ਟਾਈਮ 'ਚ ਨਿਕਲ ਜਾਣਾ। ਤੇ ਬਾਕੀ ਆ ਢਾਬੇ ਤੇ ਖੜੇ ਆ, ਦੇਖ ਸਕਦੇ ਹੋ ਢਾਬਾ ਵੀ ਬਹੁਤ ਵਧੀਆ ਬਿਊਟੀਫੁਲ ਆ। ਉੱਤੇ ਜਾ ਕੇ ਤੁਹਾਨੂੰ ਦੱਸਾਂਗੇ ਉੱਥੇ ਲੋਕੇਸ਼ਨ ਕਿਹੜੀ ਆ, ਬਣੇ ਰਹੋ ਵੀਡੀਓ ਦੋਸਤੋ।
ਮਾਰਨਿੰਗ।
ਲਓ ਜੀ, ਚੱਲੇ ਆਪਾਂ ਆਪਣੀ ਜਗ੍ਹਾ ਤੇ ਖਾਲੀ ਕਰਨ ਵਾਸਤੇ ਗੱਡੀ, ਤੇ ਉੱਠ ਖੜੇ ਤੇ ਆਪਾਂ ਕੋਈ ਚਾਰ ਵਜੇ, ਸਾਢੇ ਚਾਰ ਦਾ ਟਾਈਮ ਹੋ ਗਿਆ। ਤੇ ਹੁਣ ਚਾਹ ਪਾਣੀ ਪੀ ਕੇ ਹੋ ਗਏ ਆਪਣਾ ਰੈਡੀ ਸ਼ੇਡੀ ਤੇ ਚੱਲਿਆ ਲੈ ਕੇ ਰੱਬ ਦਾ ਨਾਮ ਖਾਲੀ ਕਰਨ। ਤੇ ਆ ਤੁਸੀਂ ਦੇਖ ਸਕਦੇ ਹੋ ਗੱਡੀ ਸਟਾਰਟ ਕਰ ਰੱਖੀ ਆਪਾਂ ਨੇ, ਏਅਰ ਬਣ ਰਹੀ ਆ। ਤੇ ਲੱਗਿਆ ਹੁਣ ਮਹਾਰਾਜ ਨੂੰ ਧਿਆਨ, ਅਗਰਬੱਤੀ ਲਾ ਦਈਏ। ਤੇ ਬਾਕੀ ਆ ਦੇਖ ਸਕਦੇ ਹੋ ਸਾਰੇ ਗੱਡੀਆਂ ਵਾਲੇ ਵੀ ਉੱਠ ਖੜੇ ਨੇ, ਕੋਈ ਉੱਠ ਰਿਹਾ, ਕੋਈ ਚਾਹ ਪੀ ਰਿਹਾ। ਚਲੋ ਜੀ, ਲੈ ਕੇ ਰੱਬ ਦਾ ਨਾਮ ਚੱਲਦੇ ਆ ਹੁਣ, ਮਿਲਦੇ ਆ ਤੁਹਾਨੂੰ ਆਪਣੀ ਲੋਕੇਸ਼ਨ ਤੇ ਜਾ ਕੇ। ਲਓ ਜੀ, ਸਵੇਰ ਦਾ ਟਾਈਮ ਤੇ ਆਪਣੀ ਮੰਜ਼ਲ ਰਹਿ ਗਈ ਸਾਰੀ ਇੱਥੋਂ ਪੰਜ ਛੇ ਕਿਲੋਮੀਟਰ। ਆਪਾਂ ਲਸਣ ਗਾਉਂ ਆ ਗਏ ਆ ਤੇ ਆ ਫਾਟਕ ਲੱਗਿਆ ਹੋਇਆ, ਦੇਖ ਸਕਦੇ ਹੋ ਟਰੈਕਟਰ ਗੱਡੀ ਦੇ ਉੱਤੇ ਲੱਦਿਆ ਹੋਇਆ, ਕਿੰਨਾ ਸੋਹਣਾ ਲੱਗ ਰਿਹਾ। ਐਂ ਲੱਗ ਰਿਹਾ ਜਿਵੇਂ ਮੂਹਰੇ ਨੂੰ ਆਪਣੇ ਉੱਤੇ ਆ ਰਿਹਾ। ਦੇਖ ਲਓ ਹੁਣ ਚੈੱਕ ਕਰੋ। ਤੇ ਬਾਕੀ ਇੱਧਰ ਮੌਸਮ ਦੇਖ ਸਕਦੇ ਹੋ, ਠੰਡੀ ਠਾਰ ਹਵਾ ਚੱਲ ਰਹੀ ਆ, ਚਿਲਡ। ਤੇ ਭਾਈ ਕਹਿੰਦਾ ਸ਼ੀਸ਼ੇ ਚਾੜ ਲਾ, ਠੰਡ ਬਹੁਤ ਲੱਗ ਰਹੀ ਆ। ਤੇ ਬਾਕੀ ਰਹਿ ਗਈ ਬਸ ਆਪਣੇ ਪੰਜ ਛੇ ਕਿਲੋਮੀਟਰ, ਤੇ ਫਾਟਕਾਂ ਦੀ ਵੇਟ ਕਰ ਰਹੇ ਹਾਂ, ਫਾਟਕ ਖੁੱਲਣਗੇ ਫਿਰ ਆਪਾਂ ਚੱਲਾਂਗੇ। ਤੇ ਬਾਕੀ ਮਿੱਤਰੋ ਲਓ ਜੀ, ਪਹੁੰਚ ਗਏ ਆਪਾਂ ਆਪਣੀ ਮੰਜ਼ਿਲ ਤੇ। ਤੇ ਗੱਡੀ ਖੜਾਤੀ ਸੀ ਆਪਾਂ ਨੇ ਇੱਥੇ। ਤੇ ਆਹ ਇੱਧਰ ਕਲੋਨੀਆਂ ਘਰਾਂ ਸਾਈਡ ਹੈਗੀ ਆ ਉਹਦੀ ਦੁਕਾਨ, ਤੇ ਉਹਨੇ ਕਿਹਾ ਵੀ ਇੱਥੇ ਰੁਕ ਜਾਓ, ਚਾਹ ਚੂਹ ਪੀਓ, ਤੇ ਚਾਹ ਪੀ ਰਹੇ। ਤੇ ਬਾਕੀ ਦੇਖ ਸਕਦੇ ਹੋ ਗੱਡੀ ਖੜੀ ਸੀ ਆਪਣੀ ਰੋਡ ਦੇ ਕਿਨਾਰੇ ਤੇ। ਟਾਈਮ ਸਾਢੇ ਛੇ ਦਾ ਹੋ ਗਿਆ। ਤੇ ਬਾਕੀ ਆਉਣ ਦੋ, ਉਸ ਤੋਂ ਬਾਅਦ ਦੇਖਦੇ ਆ ਕਿਸ ਤਰ੍ਹਾਂ ਕਿੱਥੇ ਖਾਲੀ ਕਰਵਾਊਗਾ। ਵੀ ਮੌਸਮ ਵੀ ਮੀਂਹ ਵਾਲਾ ਫੁੱਲ ਬਣਿਆ ਪਿਆ। ਤੇ ਪੀ ਰਿਹਾ ਚਾਹ ਜੀ। ਲਓ ਜੀ ਮਿੱਤਰੋ, ਆਪਾਂ ਵਪਾਰੀ ਦੇ ਘਰ ਤੱਕ ਜਾਇਆ ਏ ਤੇ ਨਾਲੇ ਆਪਣਾ ਰਸਤਾ ਵੇਖਿਆ ਏ ਵੀ ਕਿੱਧਰ ਦੀ ਗੱਡੀ ਜਾਊਗੀ। ਤੇ ਆਹ ਸਾਹਮਣੇ ਖੜੀ ਆਪਣੀ ਰਾਜਾ ਬੇਟਾ, ਦੇਖ ਸਕਦੇ ਹੋ। ਤੇ ਹੁਣ ਅਸੀਂ ਦੋ ਜਣੇ ਦੇਖਿਆ ਘੁੰਮ ਫਿਰ ਕੇ ਵੀ ਕਿੱਥੇ ਜੇ ਖਾਲੀ ਹੋਣੀ ਆ। ਹਜੇ ਆਪਾਂ ਨੂੰ ਗੋਡਾਊਨ ਬਾਰੇ ਤਾਂ ਨਹੀਂ ਪਤਾ ਲੱਗਿਆ ਵੀ ਕਿੱਥੇ ਖਾਲੀ ਹੋਊਗੀ। ਉਹ ਆਪਾਂ ਆ ਜਿਹੜਾ ਵੀ ਆ ਕਲੋਨੀ ਜੀ ਆ, ਇਹਦੇ ਵਿੱਚ ਦੀ ਘੁੰਮ ਕੇ ਅਸੀਂ ਆ ਗਏ। ਉਹ ਉੱਧਰ ਦੀ ਗਏ ਤੇ ਤੇ ਇੱਧਰ ਦੀ ਆ ਗਏ, ਜਿੱਧਰ ਤੋਂ ਮੂਰਲਾ ਟਰੈਕਟਰ ਆ ਰਿਹਾ ਉੱਧਰ ਦੀ ਆਏ ਆ। ਲਓ ਜੀ ਮਿੱਤਰੋ, ਪਹੁੰਚ ਗਏ ਫਿਰ ਆਪਾਂ ਆਪਣੀ ਲੋਕੇਸ਼ਨ ਤੇ। ਤੇ ਆਹ ਦੇਖ ਸਕਦੇ ਹੋ ਇਹ ਆਪਣੀ ਗੱਡੀ 'ਚ ਫੀਡ ਲੋਡ, ਤੇ ਇੱਥੇ ਆ ਦੁਕਾਨ ਤੇ ਕਰਨੀ ਆਪਾਂ ਖਾਲੀ। ਤੇ ਅੱਜ ਮੂਰਿਆਂ ਨੂੰ ਕਹਤਾ ਤਰਪਾਲ ਖੋਲ੍ਹਣ ਵਾਸਤੇ। ਤੇ ਬਾ ਮੌਸਮ ਵੀ ਉੱਪਰੋਂ ਸਾਫ਼ ਆ, ਤੇ ਆ ਰੋਡ ਤੇ ਖੜਾ ਕੇ ਖਾਲੀ ਕਰ ਰਹੇ ਆ। ਉਹ ਚੌਂਕ ਚੋਂ ਜਾਂਦਾ ਨਾਸਕ ਨੂੰ। ਲਓ ਜੀ, ਦੇਖ ਸਕਦੇ ਹੋ ਅੱਧੀ ਗੱਡੀ ਹੋ ਗਈ ਖਾਲੀ ਆਪਣੀ, ਤਿੰਨ ਟਾਂਗਾਂ ਚੱਕੀਆਂ ਗਈਆਂ ਤੇ ਆ ਬਾਪੂ ਹੋਈਆਂ ਕਰ ਰਹੇ ਨੇ ਖਾਲੀ। ਤੇ ਉਹ ਆਪਣੇ ਵਾਲੇ ਉੱਪਰ ਬੈਠੇ ਨੇ ਟਾਂਗ ਦੇ ਸਮੇਤ, ਕਿਉਂਕਿ ਆਪਾਂ ਕੱਲੀ ਕੱਲੀ ਟਾਂਗ ਗਿਣਤੀ ਕਰਾ ਰਹੇ ਆ ਨਾ, ਉਹਦੇ ਕਰਕੇ। ਤੇ ਆ ਮੇਨ ਰੋਡ ਚੱਲ ਰਿਹਾ, ਦੇਖ ਸਕਦੇ ਹੋ।
ਉਸ ਤੋਂ ਬਾਅਦ ਲੱਗਣ ਇੱਥੇ ਤਿੰਨ ਸੌ ਅੱਸੀ ਗੱਟਾ ਖਾਲੀ ਹੋਣਾ, ਸੌਰੀ ਦੋ ਸੌ ਅੱਸੀ ਗੱਟਾ। ਉਸ ਤੋਂ ਬਾਅਦ ਇੱਕ ਜਗ੍ਹਾ ਤੇ ਫਿਰ ਦੋ ਜਗ੍ਹਾ ਰਹਿ ਗਈ ਆਪਣੀ ਦੋ, ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਬਾਕੀ ਧੁੱਪ ਵੀ ਬਾਬਾ ਕੱਢ ਰਿਹਾ। ਲਓ ਜੀ ਮਿੱਤਰੋ, ਆਪਾਂ ਖੜੇ ਸੀ ਇਸ ਟਾਈਮ ਜਿਹੜਾ ਕਿ ਨਾਸਕ ਨੂੰ ਰੋਡ ਜਾਂਦਾ, ਤੇ ਭੁੱਖ ਬਹੁਤ ਲੱਗ ਰਹੀ ਸੀ। ਉਹ ਗਿਆ ਹੋਇਆ ਸ਼ੈਲੀ ਬੜਾ ਪਾਉ ਲੈਣ, ਪਹਿਲਾਂ ਇੱਕ ਇੱਕ ਖਾ ਲਿਆ ਤੇ ਸੋਚਿਆ ਵੀ ਇੱਕ ਇੱਕ ਹੋਰ ਖਾ ਲਈਏ ਕਿਉਂਕਿ ਸਵੇਰ ਦਾ ਕੁਛ ਖਾਧੀ ਨਹੀਂ ਸੀ। ਚਲੋ ਇੱਕ ਹੋਰ ਆਪਣਾ ਕੰਮ ਸੈੱਟ ਹੋ ਗਿਆ ਵੀ ਜਿੱਥੇ ਆਪਣੇ ਵੀਹ ਥੈਲੇ ਲਾਣੇ ਸੀ, ਹੁਣ ਇੱਕ ਹੀ ਜਗ੍ਹਾ ਤੇ ਉਤਰਨਾ ਆਪਣਾ ਲੋਡ। ਤੇ ਲੇਕਿਨ ਜਾਣਾ ਸਿਟੀ ਦੇ ਵਿੱਚ ਆ, ਕਿ ਦਿਨ ਦੇ ਨੌ ਐਂਟਰੀ ਹੋ ਜਾਂਦੀ ਆ। ਬਾਕੀ ਦੇਖੋ, ਕਹਿੰਦਾ ਵੀ ਤੁਸੀਂ ਲਾਗੇ ਆ ਜਾਓ, ਜਿੱਥੇ ਆਪਣੇ ਪਹਿਲਾਂ ਲੋਡ ਖਾਲੀ ਕਰਿਆ ਉੱਥੋਂ ਹੈਗਾ ਤਰਵੰਜਾ ਕਿਲੋਮੀਟਰ ਨਾਸਿਕ। ਊਂ ਵੀ ਆਪਾਂ ਨਾਸਿਕ ਜਾਣਾ ਸੀ ਤੇ ਬਾਕੀ ਦੇਖ ਰਹੇ ਹੁਣ ਉੱਥੇ ਜਾ ਕੇ। ਲਓ ਜੀ, ਆਪਾਂ ਆ ਗਏ ਆ ਮੰਨ ਲਓ ਨਾਸਿਕ, ਜਿੱਥੇ ਆ ਪੁਰਾਣੀ ਚੁੰਗੀ ਹੁੰਦੀ ਸੀ। ਤੇ ਰਾਜਾ ਬੇਟਾ ਹੋ ਖੜਾ ਆਪਣਾ, ਖਾਲੀ ਨਹੀਂ ਹਜੇ ਹੋਇਆ, ਖਾਲੀ ਹਜੇ ਤਾਂ ਨਹੀਂ ਹੋਇਆ, ਗਾਹਾਂ ਮੂਹਰੇ ਗੱਡੀ ਖੜੀ ਆ। ਤੇ ਵਪਾਰੀ ਨੂੰ ਫੋਨ ਕਰਿਆ ਸੀ ਤੇ ਉਹ ਕਹਿੰਦਾ ਵੀ ਮੈਂ ਤੁਹਾਨੂੰ ਫੋਨ ਕਰੂੰਗਾ ਵੀ ਉਹ ਤੋਂ ਗੱਡੀ ਲਿਆਇਓ ਨੋ ਐਂਟਰੀ 'ਚ। ਤੇ ਬਾਕੀ ਦੇਖੋ ਹਜੇ ਦਾ ਫੋਨ ਆਇਆ ਨਹੀਂ ਹੈਗਾ, ਤਾਂ ਕਰਕੇ ਆਪਾਂ ਹੁਣ ਆਪਣੇ ਟਰਾਂਸਪੋਰਟ ਵਾਲੇ ਦੇ ਵੀ ਘੁੰਮ ਕੇ ਗੇੜਾ ਜਿਹਾ ਦੇ ਕੇ ਆਏ ਆ। ਤੇ ਬਾਕੀ ਦੇਖ ਸਕਦੇ ਹੋ ਮੌਸਮ ਵੀ ਪੂਰਾ ਐਨ ਬੱਦਲਵਾਈ ਘੁਲੀ ਪਈ ਆ। ਬਸ ਸਾਨੂੰ ਐ ਸਾਨੂੰ ਐਦਾਂ ਵੀ ਮੀਂਹ ਤੋਂ ਪਹਿਲਾਂ ਪਹਿਲਾਂ ਹੋ ਜੇ ਖਾਲੀ, ਕਿਉਂਕਿ ਪਿੱਛੋਂ ਅੱਧੀ ਗੱਡੀ ਆਪਣੀ ਖਾਲੀ ਹੋ ਗਈ ਸੀ। ਲੇਕਿਨ ਜਾਲ ਜੂਲ ਜਿਹਾ ਤਾਂ ਪਾਤਾ ਸੀ ਆਪਾਂ ਪਿੱਛੇ ਵੀ ਪਾਣੀ ਨਾ ਪਿੱਛੇ ਮੰਨ ਲਓ ਵਿੱਚ ਜਮ੍ਹਾਂ ਹੋਵੇ। ਤੇ ਫਿਰ ਵੀ ਚਲੋ ਡਰ ਤਾਂ ਰਹਿੰਦੀ ਹੋਆ, ਕਿਉਂਕਿ ਇਹ ਥੈਲਾ ਦੋ ਹਜ਼ਾਰ ਦਾ ਇੱਕ ਥੈਲੇ ਥੈਲੇ ਦੀ ਪੈਕਿੰਗ ਆ, ਉਹਨੂੰ ਵੀ ਜੇ ਪਾਣੀ ਲੱਗ ਜੇ ਨਾ ਨਖਰੇ ਬਾਹਲੀ ਉਹ ਕਰਨ ਲੱਗ ਜਾਂਦੇ ਨੇ। ਬਾਕੀ ਤੁਹਾਨੂੰ ਪਤਾ ਹੀ ਆ ਜਿਹੜੇ ਭਾਈ ਗੱਡੀਆਂ ਚਲਾਉਂਦੇ ਨੇ ਵੀ ਵਪਾਰੀ ਦਾ ਪਾਸ ਪੈਸੇ ਕੱਟਣ ਤੱਕ ਹੋ ਜਾਂਦਾ ਜਦ ਉਹਨੂੰ ਪਤਾ ਲੱਗ ਜੇ ਪਾਣੀ ਲੱਗਿਆ ਹੋਇਆ। ਤੇ ਬਾਕੀ ਮਿੱਤਰੋ ਆਇਆ ਹੁਣ ਘੁੰਮ ਫਿਰ ਕੇ, ਆਹ ਦੇਖ ਸਕਦੇ ਹੋ ਮੰਨ ਲਓ ਇੱਥੇ ਟਰਾਂਸਪੋਰਟ ਆ ਤੇ ਆਪਣੇ ਟਰਾਂਸਪੋਰਟ ਉਹ ਗੇਟ ਦੇ ਪਰਲੇ ਪਾਸੇ ਆ, ਉੱਥੋਂ ਆਏ ਆ ਹੁਣ ਆਪਾਂ। ਤੇ ਕਰਦੇ ਹੁਣ ਰੈਸਟ ਘੰਟਾ ਕੁ, ਫਿਰ ਦੇਖਦੇ ਆ ਕਿਵੇਂ ਪ੍ਰੋਗਰਾਮ ਬਣਦਾ। ਫਿਰ ਜੇ ਨਾ ਕੋਈ ਗੱਲਬਾਤ ਬਣੀ ਫਿਰ ਬਣਾਵਾਂਗੇ ਆਪਣਾ ਲੰਗਰ ਪਾਣੀ। ਤੇ ਚਲੋ ਜੀ ਮਿਲਦੇ ਆਂ, ਦੇ ਦੱਸਦੇ ਆ ਤੁਹਾਨੂੰ ਵੀ ਕਦ ਤੱਕ ਜਾਂਦੇ ਆ। ਜੇ ਤਾਂ ਆ ਗਿਆ ਫੋਨ ਫਿਰ ਤਾਂ ਚਲੇ ਜਾਵਾਂਗੇ, ਨਹੀਂ ਫਿਰ ਆਪਣਾ ਇੱਥੇ ਹੀ ਰੈਸਟ ਕਰ ਕਰਾਂਗੇ, ਸਵੇਰੇ ਤੁਰਾਂਗੇ ਇੱਥੋਂ। ਚਲੋ ਜੀ ਮਿਲਦੇ ਆ ਤੁਹਾਨੂੰ। ਲਓ ਜੀ ਕਿਣਮਣ ਕਹਾਣੀ ਹੋ ਰਹੀ ਆ ਵਧੀਆ। ਤੇ ਅਸੀਂ ਲੈ ਆਏ ਆਪਣੀ ਸਬਜ਼ੀ ਭਾਜੀ ਦਾ ਸਮਾਨ, ਬਣਾਵਾਂਗੇ ਅੱਜ ਦਾਲ। ਤੇ ਬੈਠੇ ਬੈਠੇ ਬੋਰ ਹੋ ਰਹੇ ਤੇ ਮੈਂ ਸੋਚਿਆ ਚੱਲ ਬਣਾਏ ਲਈਏ ਰੋਟੀਆਂ, ਕਿਉਂ ਬਾਈ?
ਹੋਰ ਹੋਰ
ਰੋਟੀ ਪਾਣੀ ਬਣਾਉਂਦੇ ਤੇ ਨਾਲ ਤੁਹਾਨੂੰ ਵੀ ਦਿਖਾਉਂਦੇ ਆ ਆਪਣੀ ਮੂੰਗੀ ਮਸਰੀ ਦੀ ਦਾਲ ਹੈਂ। ਤੇ ਬਾਕੀ ਆ ਦੇਖ ਸਕਦੇ ਆ ਆਪਣਾ ਰਾਜਾ ਬੇਟਾ ਤੇ ਉੱਪਰ ਚੱਲ ਰਹੀ ਹੈ ਕਣਮਣ ਕਹਾਣੀ ਪੂਰੀ, ਕੁੱਤੇ ਬੈਠੇ ਨੇ ਥੱਲੇ। ਚਲੋ ਜੀ, ਬਣਾਉਂਦੇ ਆ ਜਾ ਕੇ ਗੱਡੀ 'ਚ।
ਚੱਲ।
ਲਓ ਜੀ ਦੋਸਤੋ, ਆਪਾਂ ਗੈਸ ਗੂਸ ਭਰਾ ਕੇ ਕਰਤੀ ਦੀ ਸ਼ੁਰੂ ਆਪਣੀ ਰੋਟੀ। ਪਹਿਲਾਂ ਦਾਲ ਫੇਰ ਬਣਾਵਾਂਗੇ। ਤੇ ਤੁਸੀਂ ਆ ਦੇਖ ਸਕਦੇ ਹੋ ਆਪਣੀ ਉਧਰ ਰੋਟੀ, ਤੇ ਪਹਿਲੀ ਰੋਟੀ ਆਪਾਂ ਕਰਤੀ ਸ਼ੁਰੂ ਤੇ ਆ ਦੂਜੀ ਪਾ ਰਹੇ। ਤੇ ਮੱਕੀ ਦਿਖਾਉਂਦੇ ਤੁਹਾਨੂੰ ਫੁਲਾ ਕੇ ਵੀ ਰੋਟੀ ਆਪਾਂ ਕੱਢਦੇ। ਲੈ ਮਿੱਤਰਾ, ਰੋਟੀ ਦੇਖੋ, ਤੇ ਆ ਲੱਗਿਆ ਦੂਜੀ ਦਾ ਪੇੜਾ ਪਾ ਗੁੰਨਣ।
ਉਹ ਦੇਖੋ, ਰੋਟੀ ਫੁੱਲ ਗਈ, ਦੇਖਿਆ ਤਵੇ ਦੇ ਉੱਪਰ ਦੇਖੋ। ਤੇ ਸੈਟਅਪ ਅੰਦਰੇ ਚੱਲ ਰਿਹਾ ਆਪਣਾ। ਰੋਟੀ ਜਾਂ ਚੈਨ ਗੋਲ ਬਣਾ ਰਿਹਾ ਜਮੀ। ਚਲੋ ਦੋਸਤੋ, ਮਿਲਦੇ ਆ ਹੁਣ ਤੁਹਾਨੂੰ ਰੋਟੀ ਬਣਾਉਣ ਤੋਂ ਬਾਅਦ, ਦਾਲ ਬਣਾਉਣ ਵੇਲੇ।
ਲਓ ਜੀ ਮਿੱਤਰੋ, ਰੋਟੀ ਆਪਣੀਆਂ ਬਣ ਗਈਆਂ ਸੀ, ਆ ਰੱਖਤੀਆਂ ਡੱਬੇ 'ਚ ਪਾ ਕੇ। ਤੇ ਲੱਗਿਆ ਹੁਣ ਮੈਂ ਦਾਲ ਬਣਾਉਣ। ਤੇ ਆਪਣਾ ਪਿਆ ਸੀ ਮਸਾ ਜੀਰਾ, ਪਹਿਲਾਂ ਸੋਚਿਆ ਵੀ ਜੀਰਾ ਪਾ ਦਈਏ ਥੋੜਾ ਜਿਹਾ, ਹਜੇ ਤੇਲ ਗਰਮ ਹੋ ਲੈਣ ਦੋ। ਤੇਲ ਗਰਮ ਹੋਣ ਤੋਂ ਬਾਅਦ ਪਾ ਦਾਂਗੇ ਥੋੜਾ ਜਿਹਾ ਨੂਣ ਪਾ ਦਈਏ, ਮਾੜਾ ਜਿਹਾ ਤੇਲ ਦੀ ਉਹ ਮੱਚ ਜੂ ਟਾਇਰ ਜੀ। ਤੇ ਆ ਸਮਾਨ ਪਿਆ ਆਪਣਾ ਚੀਰਿਆ, ਤੇ ਪਾਨਾ ਹੁਣ ਮੈਂ ਜੀਰਾ। ਤੇ ਆ ਛੋਟੇ ਨੂੰ ਫੜਾਉਂਦੇ ਮੋਬਾਈਲ। ਮਿੱਤਰੋ, ਆਪਣਾ ਮਸਾਲਾ ਦੇਖ ਸਕਦੇ ਹੋ। ਆਪਾਂ ਨੇ ਥੋੜਾ ਜਿਹਾ ਪਿਆਜ਼ ਜੇ ਕੱਚੇ ਜੀ ਰੱਖੇ ਨੇ, ਕਿਉਂਕਿ ਜਦ ਦਾਲ ਦੇ ਵਿੱਚ ਭੀਜੇ ਜਾਣਗੇ ਨਾ, ਬਾਹਲੇ ਸਵਾਦ ਲੱਗਦੇ ਨੇ, ਜਿਸ ਤਰ੍ਹਾਂ ਬੁੜੀਆਂ ਬਣਾਉਂਦੀਆਂ ਹੁੰਦੀਆਂ ਨੇ। ਤੇ ਹੁਣ ਲੱਗਿਆ ਮੈਂ ਪਾਣੀ ਪਾਣ। ਪਾਣੀ ਆਪਾਂ ਸਹਿੰਦਾ ਸਹਿੰਦਾ ਰੱਖਾਂਗੇ ਇਹਦੇ ਵਿੱਚ। ਕੜਾਹੀ ਦੇ ਵਿੱਚ ਪਹਿਲੀ ਵਾਰ ਇਹ ਬਣਾ ਰਹੇ ਹਾਂ ਦਾਲ, ਰੱਬ ਜਾਣੇ ਕਿਸ ਤਰ੍ਹਾਂ ਬਣੂਗੀ, ਪਰ ਬਣਾ ਪਹਿਲੀ ਵਾਰ ਰਿਹਾ। ਆਪਣੇ ਵੱਲੋਂ ਫੁੱਲ ਐਨ ਉਹਦੇ ਨਾਲ ਵੀ ਮਨ ਨਾਲ ਬਣਾ ਰਹੇ ਹਾਂ ਵੀ ਵਧੀਆ ਬਣੇ। ਬਾਕੀ ਦੇਖੋ, ਖਾ ਕੇ ਦੱਸਾਂਗੇ। ਇਹ ਮਸਾਲਾ ਨੱਕ ਨੂੰ ਚੜ ਗਿਆ।
ਲਓ ਜੀ ਮਿੱਤਰੋ, ਪਾਣੀ ਪੂਣੀ ਪਾਤਾ ਆਪਾਂ ਨੇ, ਉਬਾਲੇ ਆ ਰਹੇ ਨੇ। ਤੇ ਅੱਧਰ ਆਪਾਂ ਧਨੀਆ ਵੀ ਛਿੱਲ ਕੇ ਰੱਖ ਲਿਆ, ਧੋਤਾ, ਪਾਣੀ ਦੇ ਵਿੱਚ ਡੁੱਬਿਆ ਹੋਇਆ। ਬਸ ਹੁਣ ਥੋੜੇ ਟਾਈਮ ਤੱਕ ਬਣ ਜਾਣੀ ਆਪਣੀ ਦਾਲ, ਫੇਰ ਕਰ ਦੇਣਾ ਆਪਣੇ ਗੱਡੀ ਦੀ ਸਾਫ ਸਫਾਈ ਆ। ਤੇ ਬਾਕੀ ਮਿੱਤਰੋ, ਬਸ ਥੋੜੇ ਟਾਈਮ ਤੱਕ ਬਣ ਜਾਣਾ, ਉਸ ਤੋਂ ਬਾਅਦ ਆਪਾਂ ਖਾ ਕੇ ਪੈ ਜਾਣਾ। ਸਵੇਰੇ ਜਾਵਾਂਗੇ ਛੇ ਵਜੇ, ਲੋਕੇਸ਼ਨ ਆਪਾਂ ਨੂੰ ਮਿਲ ਗਈ ਹੈ ਗੱਡੀ ਖਾਲੀ ਕਰਨ ਦੀ, ਤੇ ਸਵੇਰੇ ਉੱਠ ਕੇ ਜਾਵਾਂਗੇ। ਇੱਥੋਂ ਬਾਰਾਂ ਕੁ ਕਿਲੋਮੀਟਰ ਹੈ ਸਾਰੀ। ਤੇ ਬਾਕੀ ਮਿਲਦੇ ਆਪਾਂ ਸਵੇਰੇ ਤੁਹਾਨੂੰ। ਲੋ ਜੀ ਦੋਸਤੋ, I hope ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣੀ ਨਵੀਂ ਵੀਡੀਓ ਵਾਸਤੇ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, Daljit Singh Chahan। ਤੇ ਬਾਕੀ ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਵਿੱਚ, ਤਾਂ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।